ਅੰਮ੍ਰਿਤਸਰ ਸ਼ਹਿਰ 'ਚ ਹੈ। ਆਹ ਵਿਚਾਰੀ ਗਰੀਬ ਮਾਤਾ ਹੈ, ਇਹਦਾ ਨੀਲਾ ਕਾਰਡ ਆ ਦੇ, ਆ ਮਾਤਾ ਦਾ ਨੀਲਾ ਕਾਰਡ ਬਣਾਇਆ।
ਮਾਤਾ ਦੇਖੋ।
ਤੁਹਾਡਾ ਕਾਰਡ ਕਦੋਂ ਦਾ ਕੱਟਿਆ? 5 ਸਾਲ ਹੋ ਗਏ। ਅੱਛਾ।
ਇਹ ਰੋਟੀ ਮਾਤਾ ਕਿਸ ਤਰ੍ਹਾਂ ਚੱਲਦੀ ਹੈ?
ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ, ਉਹਦੇ ਬਾਅਦ ਦੂਜੀ ਸਰਕਾਰ ਆ ਕੇ ਉਹ ਕੱਟਤਾ। ਆਹ ਤਾਂ ਹਾਲਾਤ ਹੈ। ਹੁਣ ਮਾਤਾ ਵਿਚਾਰੀ ਗਰੀਬ ਹੈ, ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ, ਵਿਚਾਰੀ ਰੋ ਵੀ ਰਹੀ ਹੈ। ਆਹ ਤਾਂ ਹਾਲਾਤ ਹੈ ਤੁਹਾਡੇ। ਮੈਂ ਉਹੀ ਹੈਰਾਨ ਹੈ, ਮੈਂ ਆਕੀ ਤਾਂ ਤੁਹਾਡਾ ਇਹਨਾਂ ਦਾ ਵੀ ਕੱਟਤਾ, ਤੁਹਾਡਾ ਵੀ, ਤੁਹਾਡਾ। ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ। ਆ ਵੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ। ਆਪ ਜਰੋ ਗਰੀਬ।
ਅਸੀਂ ਜਦੋਂ ਜਾਂਦੇ ਆ, ਉਹ ਕਹਿੰਦੇ ਪਿੱਛੋਂ ਕੱਟੇ ਗਏ ਆ, ਪਿੱਛੋਂ ਕੱਟੇ ਗਏ ਆ। 30-30 ਰੁਪਏ, 35-35 ਰੁਪਏ ਕਿਲੋ ਆਟਾ ਵਾ, ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ? ਆਟਾ ਲਿਆਵਾਂਗੇ, ਦਾਲ। ਹਾਂਜੀ, ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹਨਾਂ ਨੇ ਕੱਟੇ ਗਏ ਆ। ਹਾਂਜੀ, ਰੋਟੀ ਤੇ ਖਾਣੀ ਹੈ ਨਾ ਅਸੀਂ ਗਰੀਬਾਂ ਨੇ।
ਸਮੱਸਿਆ ਕੀ ਹੈ ਜੀ? ਸਮੱਸਿਆ ਕੀ ਹੈ? ਬਗੈਰ ਦੇਖੇ ਸਮਝੇ ਇਹ ਸਰਕਾਰ ਨੇ ਕਾਰਡ ਕੱਟਤੇ। ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ। ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ 40% ਕਾਰਡ ਕੱਟ ਦਿਓ, ਤੇ ਦਫ਼ਤਰ 'ਚ ਬਹਿ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ, ਕੁਝ ਕਰਨਗੇ ਤਾਂ ਆਹ ਹਾਲਾਤ ਬਣੇ ਪਈ ਹੈ। ਇਕੱਲੇ ਇੱਥੇ ਨਹੀਂ, ਜਿੱਥੇ ਵੀ ਮੈਂ ਜਾਣਾ, ਮੈਂ ਪਿੰਡਾਂ ਜਾਣਾ, ਮੰਡੀਆਂ ਜਾਣਾ, ਗਰੀਬ ਆਉਂਦੇ ਆ ਵਿਚਾਰੇ। ਹੁਣ ਇਹਨਾਂ ਨੂੰ ਇਹ ਦੇਖ, ਮਾਤਾ ਦੀ ਤੁਹਾਡੇ ਸਾਹਮਣੇ ਹੈ, ਕੋਈ ਐਸ ਮਾਤਾ ਦੇ ਕਾਰਡ ਕੱਟਤਾ ਜਿਹਦੇ ਵਿਚਾਰੀ ਕੋਲ ਕੋਈ ਸਾਧਨ ਹੀ ਨਹੀਂ ਹੈ, ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਹੇ ਆ? ਮੁੱਖ ਮੰਤਰੀ ਜਮਾਂ ਹੀ ਜਨਤਾ ਤੋਂ ਬਹੁਤ ਅਲੱਗ ਹੈ। ਉਹ ਇੰਨਾ ਦੂਰ ਚਲਾ ਗਿਆ, 24 ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਇਸ ਸੂਬੇ 'ਚ ਹੋ ਕੀ ਰਿਹਾ। ਹਾਲਾਤ ਐ ਜੇ ਬਣੇ ਵਿਚਾਰੇ ਗਰੀਬ। ਆਹ ਦੇਖੋ ਵਿਚਾਰਾ, ਤੁਹਾਡਾ ਵੀ ਕੱਟਦਾ।
ਪੁੱਛੋ ਜੀ, ਮਾਤਾ ਨੂੰ ਪੁੱਛੋ।
ਹੈਂ? ਹਾਂ, ਹੁਣ ਆਪ ਵਿਚਾਰੇ ਗਰੀਬ ਆ, ਇੱਧਰ ਆਇਓ ਜੀ। ਤੁਹਾਡਾ ਨਾਂ ਕੀ ਹੈ ਜੀ?
ਬਸੰਤ ਸਿੰਘ।
ਬਸੰਤ ਸਿੰਘ। ਆਹ ਬਸੰਤ ਸਿੰਘ ਜੀ ਦਾ ਕਾਰਡ ਹੈ, ਆ ਵੀ ਕੱਟਿਆ ਪਿਆ। ਹੁਣ ਤੁਹਾਨੂੰ ਕੋਈ ਆਟਾ ਦਾਲ ਤਾਂ ਕੁਝ ਨਹੀਂ ਆਉਂਦਾ? ਕੁਝ ਨਹੀਂ?
ਨਹੀਂ।
ਹੁਣ
ਗੁਜ਼ਾਰਾ ਕਿਵੇਂ ਹੁੰਦਾ ਫਿਰ? ਗੁਜ਼ਾਰਾ ਫਿਰ ਦਿਹਾੜੀ ਦਾ ਪਹਿਲਾਂ ਹੀ ਹੁੰਦਾ, ਕਿਸੇ ਵੇਲੇ ਲੱਗਦੀ, ਕਿਸੇ ਵੇਲੇ ਨਹੀਂ ਲੱਗਦੀ ਦਿਹਾੜੀ।
ਮਾਤਾ, ਤੁਹਾਡਾ ਕਿਸ ਤਰ੍ਹਾਂ?
ਬਾਦਲ ਸਾਹਿਬ ਦੇ ਗੁਜ਼ਾਰੇ ਨਾਲ ਹੀ ਹੁੰਦਾ ਸੀ ਕੰਮ ਹੁਣ।
ਉੱਧਰ ਦੱਸੋ।
ਨਹੀਂ ਉਹ ਤੇ।
ਉਦੋਂ ਰਾਜ ਸੀ, ਉਦੋਂ ਹਰ ਇੱਕ ਚੀਜ਼ ਮਿਲਦੀ ਸੀ, ਹੁਣ ਨਹੀਂ ਮਿਲਦੀ।
ਆਹ ਦੇਖੋ ਜੀ, ਤੁਹਾਡੇ ਵੀ ਕੱਟਿਆ ਹੈ ਆ, ਇਹਨਾਂ ਦਾ ਵੀ ਦੇਖੋ ਕੱਟਿਆ ਗਿਆ।
ਜਦੋਂ ਕਾਂਗਰਸ ਆਈ ਨਾ, ਉਦੋਂ ਸਾਡੇ ਤੇ ਕਬਜ਼ਾ ਕੀਤਾ ਕਾਂਗਰਸ ਨੇ।
ਬਹੁਤ ਜ਼ਿਆਦਾ ਕਾਰਡ ਕੱਟੇ ਆ।
ਆ ਸਾਰੇ, ਆਹ ਦੇਖੋ ਇਹਨਾਂ ਦਾ ਵੀ ਆ ਵੀ।
ਬਾਦਲ ਸਾਹਿਬ, ਬਹੁਤ ਸੋਚਿਆ ਜਾਂਦਾ ਸੀ ਗਰੀਬ ਪਰਿਵਾਰਾਂ ਨੂੰ, ਪਰ ਇਹ ਗਰੀਬ ਪਰਿਵਾਰ ਸੜਕਾਂ ਤੇ ਉਤਰ ਆਏ।
ਬੇਸਿਕਲੀ ਕੀ ਹੈ ਜੀ, ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ, ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ। ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ, ਰਾਜ ਕਰਨਾ, ਸੇਵਾ ਕਰਨਾ ਨਹੀਂ। ਹਜ਼ਾਰਾਂ ਲੋਕਾਂ ਦੇ, ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ, ਤੁਸੀਂ ਪਿੰਡਾਂ ਚਲੇ ਜਾਓ, ਗਰੀਬਾਂ ਦੇ ਘਰੇ ਚਲੇ ਜਾਓ, ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ, ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਦੇ, ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ, ਉਹਨਾਂ ਦੇ ਬਿੱਲ 18,000, 20,000 ਆਏ, ਇਹ ਜਿਹੇ ਬਿੱਲ ਆਏ ਹੈ। ਸੋ ਆਹ ਸਾਰਾ ਝੂਠ ਹੈ।
ਸਾਨੂੰ 5500 ਰੁਪਏ ਆਇਆ।
ਹੁਣ 55 ਮਸਲਾ ਵੀ ਐਂ ਕਰਿਓ, ਮੈਨੂੰ ਇਹ ਫੋਟੋਕਾਪੀ ਦਿਓ ਆਪਣਾ ਆਹ ਲੈ ਕੇ ਨਾ ਤੁਸੀਂ ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਦੀ ਲਿਸਟ ਬਣਾ ਕੇ ਆਪਾਂ, ਮੈਂ ਡੀਸੀ ਦੇ ਮਗਰ ਪੈ ਕੇ ਇਹਨਾਂ ਦਾ ਬਹਾਲ ਕਰਾਉਣੇ ਆ।
ਬਾਦਲ ਸਾਹਿਬ,
ਸਿਆਸਤ ਕੀਤੀ ਜਾ ਰਹੀ ਹੈ ਇਹਨਾਂ ਕਾਰਡਾਂ ਤੇ ਵੀ।
ਮੈਂ ਤਾਂ ਨਹੀਂ ਸਿਆਸਤ ਦੀ ਗੱਲ, ਬਗੈਰ ਸੋਚੇ ਸਮਝੇ, ਬਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ, ਬਗੈਰ ਰੀਪਰਕਸ਼ਨ ਦੇਖੇ। ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ, ਕੁਝ ਨਹੀਂ। ਕਹਿ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ, 800 ਰੁਪਿਆ, 800 ਕਰੋੜ ਰੁਪਿਆ ਇਸ਼ਤਿਹਾਰਾਂ ਤੇ ਲਾ ਰਹੇ ਆ, ਪੈਸਾ ਚਾਹੀਦਾ ਸੀ ਤੇ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ। ਹੁਣ ਪੈਨਸ਼ਨਾਂ ਵੀ ਕੱਟੀਆਂ, ਸ਼ਗਨ ਤਾਂ ਆ ਹੀ ਨਹੀਂ ਰਹੇ, ਨੀਲੇ ਕਾਰਡ ਵੀ ਕੱਟਤੇ। ਜਿਹੜੇ ਅਸੀਂ ਸਾਈਕਲ ਹੁਣ ਇਹ ਵੀ ਮਾਤਾ ਦਾ ਸੀ, ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ, ਉਹ ਵੀ ਦਿੱਤਾ ਨਹੀਂ ਜਾਂਦਾ, ਕੱਟ ਦਿੱਤਾ। ਸੋ ਜਿਹੜਾ ਬੇਸਿਕਲੀ ਮੈਂ
ਮਾਨਸਾ ਦੇ ਵਿੱਚ ਮੁਲਾਜ਼ਮ ਵੱਲੋਂ ਬੇਅਦਬੀ ਕੀਤੀ
ਮਾਨਸਾ ਚ ਕੱਲ ਗੁਰਦੁਆਰੇ ਫਿਰ ਪੁਲਿਸ ਵੜ ਗਈ।
ਪੁਲਿਸ ਤੇ ਟੱਪ ਕੇ ਕੋਠਾ ਟੱਪਦੀ ਪਈ ਹੈ, ਗੰਦਗੀ ਦਾ।
ਜਦੋਂ ਸਰਕਾਰ ਹੀ ਐ ਜੀ ਨਿਕੰਮੀ ਹੋਏ ਨਾ, ਜਿਹਨੂੰ ਮਰਿਆਦਾ ਦਾ ਪਤਾ ਹੋਏ, ਸ਼ਰਾਬ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਹੈ, ਉਹ ਕੀ ਉਮੀਦ ਕਰ ਸਕਦੇ ਹੋ? ਇਹਨੂੰ ਸਾਰਾ ਕੁਝ ਭੁਗਤਣਾ ਪੈਣਾ। ਆ ਸੋਚਦਾ ਕਿ ਮੈਂ ਮੁੱਖ ਮੰਤਰੀ ਹੈ। ਮੁੱਖ ਮੰਤਰੀ ਉਦੋਂ ਤੱਕ ਹੀ ਹੈ ਜਦੋਂ ਤੱਕ ਲੋਕ ਚਾਹੁੰਦੇ ਹੈ। ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਹੈ।